ਇਹ ਇਹ ਆਇਆ ਸੀ ਬੰਦਾ ਅੱਜ ਇੱਥੇ ਖੋਲਿਓ ਖੋਲਿਓ ਲਾ ਤੇ ਇਹ ਬੋਤਲ ਇਹਨਾਂ ਨਹੀਂ ਦਿੱਤੀ ਆ ਫਿਰ ਹਾਂਜੀ ਤੇ ਕਾਂਗਰਸੀ ਇਹ ਸਾਨੂੰ ਬਰੋਸ ਕੀ ਰਹਾ ਸ਼ਰਾਬ ਕੀ ਇਹ ਸ਼ਹੀਦਾਂ ਦੀ ਉਹਦੇ ਤੇ ਚੱਲਣ ਵਾਲੀ ਗੱਲ ਆ ਔਰ ਅੱਜ ਇਹਨਾਂ ਦੇ ਉੱਤੇ ਐਫ ਆਈ ਆਰ ਹੋਈ ਆ ਐਫ ਆਈ ਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ ਇਥੋਂ ਲੈ ਕੇ ਇਹਨਾਂ ਨੂੰ ਦਾਰੂ ਦੀ ਬੋਤਲ ਅਸੀਂ ਇਥੋਂ ਲੈ ਕੇ ਕਿਹਨਾਂ ਦੀ ਕਿਹਨਾਂ ਦੀ ਕਿਹਨਾਂ ਦੇ ਕੀ ਨਾਮ ਆ ਉਹਨਾਂ ਦਾ ਹਾਂਜੀ ਐਮ ਸੀ ਕੇ ਕੀ ਨਾਮ ਆ ਮੇਰਾ ਐਕਚੁਅਲ ਕਮਿਸ਼ਨ ਡਾਇਰੈਕਟ ਨਿਰੰਦਰ ਮੋਦੀ ਦੇ ਨਾਲ ਆ ਉਹ ਨਿਰੰਦਰ ਮੋਦੀ ਕਾਂਗਰਸੀਆਂ ਨੂੰ ਵਿਚਾਰ ਰਿਹਾ ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈਆ ਗੋਲ ਬਣਾ ਰਹੇ ਸੀ ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿੱਥੋਂ ਲੈ ਕੇ ਆਏ ਬਾਈ ਜੀ ਹਾਂ ਕਿੱਥੋਂ ਲੈ ਕੇ ਆਏ ਦਾਰੂ ਦੀ ਬੋਤਲ ਇਹਸ ਤੋਂ ਲੈ ਕੇ ਕਿਹਨਾਂ ਦੀ ਕਿਹਨਾਂ ਦੀ ਕਿਹਨਾਂ ਦੇ ਲਈ ਕੀ ਨਾਮ ਆ ਉਹਨਾਂ ਦਾ ਹਾਂਜੀ ਐਮਸੀ ਕੀ ਨਾਮ ਆ ਮੇਰੇ ਤੋਂ ਕੀ ਵੋਟਾਂ 'ਚ ਲੈ ਕੇ ਆਏ ਵੋਟਾਂ 'ਚ ਗਏ ਸੀ ਕਿਤੇ ਹਾਂ ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ ਕਿੱਥੇ ਰਹਿੰਗੇ ਤੁਸੀਂ ਬاہر ਤੁਸੀਂ ਗਏ ਸੀ ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ ਰੈਲੀ ਤੇ ਗਏ ਸੀ ਕਾਂਗਰਸ ਦੀ ਰੈਲੀ ਤੇ ਗਏ ਯਾਰ ਅਸੀਂ ਤਾਂ ਇੱਥੋਂ ਆਏ ਆ ਤੁਹਾਡੀ ਵੀਡੀਓ ਆਈ ਹੋਈ ਹੈ ਵਿੱਚ ਹੀ ਰੈਲੀ ਤੇ ਬੈਠਿਆਂ ਦੀ ਔਰ ਇਹ ਤੁਹਾਡੇ ਮੁੱਲੇ ਚ ਹੋਰ ਪੁੱਛ ਲੋ ਚੱਕਿਓ ਮੜੀ ਜੀ ਸ਼ਰਟ ਚੱਕਿਓ ਇੱਕ ਮਿੰਟ ਆਪਣੀ ਹਾਲੋ ਕੱਢਿਓ ਬਾਹਰ ਕੱਢਿਓ ਬਥਰ ਹਾਲੋ ਕਿਹੜੀ ਆ ਦਿਖਾਓ ਇਧਰੋਂ ਮਾਰਕਾ ਦਿਖਾਓ ਮੇਲ ਕਿਨੇ ਦਿੱਤੀ ਆ ਐਮ ਸੀ ਨੇ ਦਿੱਤੀ ਤੀ ਨਾਮ ਆ ਨਾ ਕਿਹੜੀ ਪਾਰਟੀ ਦਾ ਕਿਹੜਾ ਪਾਰਟੀ ਤੇ ਹੁਣ ਆਇਆ ਸੀ ਕੋਣ ਆਇਆ ਸੀ ਉਰੇ ਹੁਣੇ ਕਿਹੜੀ ਪਾਰਟੀ ਤੇ ਨਹੀਂ ਇੱਥੋਂ ਆਏ ਬਰਤਵਾਰੇ ਪਣੋ ਯਾਰ ਹਾਂਜੀ ਉੱਥੇ ਕੋਣ ਆਇਆ ਸੀ ਹੁਣੇ ਨਹੀਂ ਕੋਈ ਪਾਰਟੀ ਦੇ ਬੰਦੇ ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ ਲੀਡਰ ਹੀ ਆਏ ਹੁਣੇ ਲੀਡਰ ਜਿਹੜਾ ਐਮਸੀ ਆ ਤੁਹਾਡਾ ਉਹ ਕਿਹੜੀ ਪਾਰਟੀ ਦਾ ਆ ਇੱਥੇ ਆਓ ਥੋੜਾ ਨਹੀਂ ਕਿਹੜੀ ਪਾਰਟੀ ਦਾ ਪਮਾਈ ਪਾਰਟੀ ਕਿਹੜੀ ਆ ਜਿਵੇਂ ਕਾਂਗਰਸ ਅਕਾਲੀ ਦਲ ਆਮ ਆਦਮੀ ਪਾਰਟੀ ਬੀਜੇਪੀ ਕਿਹੜੀ ਪਾਰਟੀ ਆ ਸਰ ਅੱਜ ਜਿਹੜਾ ਹੱਥ ਉੱਤੇ ਪਾਇਆ ਹੋਇਆ ਇਹ ਇਹਨਾਂ ਦੀ ਪਾਰਟੀ ਦੀ ਆ ਜਿਹੜਾ ਤੁਹਾਡੇ ਉੱਥੇ ਕਾਗਜ਼ ਪਾਇਆ ਹੋਇਆ ਇਧਰ ਲਈ ਜੀ ਹਾਂ ਖੋਲਿਓ ਇਹਨੂੰ ਖੋਲਿਓ ਕਾਜੀ ਆ ਲਓ ਮੈਂ ਕਿਰੇ ਨ ਕੋ ਰੱਖਣਾ ਨਹੀਂ ਨਾਲੇ ਠੀਕ ਹੈ ਜੀ ਭਾਤਾ ਦਿਹਾੜੀ ਲਾ ਕੇ ਆਏ ਆ ਆਪਾਂ ਨੇ ਵੀ ਇੱਥੇ ਆ ਜੀ ਆ ਖੋਲੋ ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ ਪੂਰਾ ਸਿੱਧਾ ਕਰਿਓ ਇਹ ਇਹ ਆਇਆ ਸੀ ਬੰਦਾ ਅੱਜ ਇੱਥੇ ਖੋਲਿਓ ਖੋਲਿਓ ਵਾ ਤੇ ਬੋਤਲ ਇਹਨਾਂ ਨੇ ਨਹੀਂ ਦਿੱਤੀ ਆ ਫਿਰ ਹਾਂ ਜੀ ਜਿਹੜੀ ਸ਼ਰਾਬ ਬੰਦ ਤੇ ਸੀ ਮਾਛੀ ਵੜਾ ਸਾਉਂ ਚ ਤੇ ਉਹ ਜੋੜੇ ਮਾਜਰਾ ਨੇ ਕਾਈ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਿਰਫ ਇੱਕ ਉਸ ਬੰਦੇ ਤੇ ਮੁਕੱਦਮਾ ਦਰਜ ਕਰਦਾ ਜਿਹੜਾ ਬੋਤਲ ਲੈ ਕੇ ਉੱਥੋਂ ਜਾ ਰਿਹਾ ਸੀ ਕੀ ਕਹੋ ਦੇਖੋ ਇਹ ਸ਼ਹੀਦਾਂ ਦੀ ਧਰਤੀ ਹੈ ਇਸ ਇਲਾਕੇ ਦਾ ਨਾਮ ਸ਼੍ਰੀ ਫਤਿਹਗੜ੍ਹ ਸਾਹਿਬ ਆ ਉਹ ਸ਼੍ਰੀ ਫਤਿਹਗੜ੍ਹ ਜਿੱਥੇ ਕਿ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੀਹਾਂ ਚ ਛਿਣਾ ਕੇ ਸ਼ਹੀਦ ਕੀਤੇ ਸੀ ਤੇ ਕਾਂਗਰਸੀ ਇਹ ਸਾਨੂੰ ਬਰੋਸ ਕੀ ਰਿਹਾ ਸ਼ਰਾਬ ਕੀ ਇਹ ਸ਼ਹੀਦਾਂ ਦੀ ਉਹਨਾਂ ਦੇ ਚੱਲਣ ਵਾਲੀ ਗੱਲ ਆ ਔਰ ਅੱਜ ਇਹਨਾਂ ਦੇ ਉੱਤੇ ਐਫਆਈਆਰ ਹੋਈ ਆ ਐਫਆਈਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ ਕਿਉਂਕਿ ਹੁਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਰਾਜ ਆ ਤੇ ਇਲੈਕਸ਼ਨ ਕਮਿਸ਼ਨ ਡਾਇਰੈਕਟ ਨਰਿੰਦਰ ਮੋਦੀ ਦੇ ਨਾਲ ਔਰ ਨਰਿੰਦਰ ਮੋਦੀ ਕਾਂਗਰਸੀਆਂ ਨੂੰ ਵਿਚਾਰ ਰਿਹਾ ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈਆ ਕੌਣ ਬਣਾ ਰੇ ਸੀ ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਮੈਂ ਸਮਝਦਾ ਕਿ ਲੋਕਾਂ ਨੂੰ ਵੀ ਅੱਖਾਂ ਖੋਲ ਲੈਣੀਆਂ ਚਾਹੀਦੀਆਂ ਨੇ ਕਿ ਕਾਂਗਰਸੀਏ ਸਾਡੇ ਜਵਾਕਾਂ ਨੂੰ ਕਿਦਾਂ ਨਸ਼ੇ ਦੀ ਲਤ ਲਾਉਂਦੇ ਆ ਇਹ ਇਹ ਆਇਆ ਸੀ ਬੰਦਾ ਅੱਜ ਇੱਥੇ ਖੋਲਿਓ ਖੋਲਿਓ ਲੈ ਤੇ ਇਹ ਬੋਤਲ ਇਹਨਾਂ ਨਹੀਂ ਦਿੱਤੀ ਆ ਫਿਰ ਹਾਂਜੀ ਤੇ ਕਾਂਗਰਸੀਏ ਸਾਨੂੰ ਬਰੋਸ ਕੀ ਰਹਾ ਸ਼ਰਾਬ ਕੀ ਇਹ ਸ਼ਹੀਦਾਂ ਦੀ ਉਹਨੇ ਤੇ ਚੱਲਣ ਵਾਲੀ ਗੱਲ ਆ ਔਰ ਅੱਜ ਇਹਨਾਂ ਦੇ ਉੱਤੇ ਐਫ ਆਈ ਆਰ ਹੋਈ ਆ ਐਫ ਆਈ ਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ ਇੱਥੋਂ ਲੈ ਕੇ ਇਹਨਾਂ ਦਰੂ ਦੀ ਬੋਤਲ ਕਿਹਨਾਂ ਦੀ ਕਿਹਨਾਂ ਦੀ ਇਹਨਾਂ ਦੇ ਕੀ ਨਾਮ ਆ ਉਹਨਾਂ ਦਾ ਹਾਂਜੀ ਐਮ ਸੀ ਕੇ ਨਾਮ ਆ ਇਹਦਾ ਐਕਚੁਅਲ ਕਮਿਸ਼ਨ ਡਾਇਰੈਕਟ ਨਰਿੰਦਰ ਮੋਦੀ ਦੇ ਨਾਲ ਆ ਉਹ ਨਰਿੰਦਰ ਮੋਦੀ ਕਾਂਗਰਸੀਆਂ ਨੂੰ ਵਿਚਾਰ ਰਿਹਾ ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈਆ ਗੋਲ ਬਣਾ ਰਹੇ ਸੀ ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿੱਥੋਂ ਲੈ ਕੇ ਆਏ ਬਾਈ ਜੀ ਹਾਂ ਕਿੱਥੋਂ ਲੈ ਕੇ ਆਏ ਦਾਰੂ ਦੀ ਬੋਤਲ ਇਹਸ ਤੋਂ ਲੈ ਕੇ ਕਿਹਨਾਂ ਦੀ ਕਿਹਨਾਂ ਦੀ ਕਿਹੜਾ ਬਾਈ ਜੀ ਕੀ ਨਾਮ ਆ ਉਹਨਾਂ ਦਾ ਹਾਂਜੀ ਐਮਸੀ ਕੀ ਨਾਮ ਆ ਮੈਂ ਦੋ ਕੀ ਵੋਟਾਂ 'ਚ ਲੈ ਕੇ ਆਏ ਵੋਟਾਂ 'ਚ ਗਏ ਸੀ ਕਿਤੇ ਹਾਂ ਅਸੀਂ ਤਾਂ ਏ ਕੰਮ ਤੋਂ ਕਿੱਥੇ ਰਹਿੰਗੇ ਤੁਸੀਂ ਬاہر ਚੱਗੇ ਸੀ ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ ਰੈਲੀ ਤੇ ਗਏ ਸੀ ਕਾਂਗਰਸ ਦੀ ਰੈਲੀ ਤੇ ਗਏ ਯਾਰ ਅਸੀਂ ਤਾਂ ਇੱਥੋਂ ਆਏ ਹਾਂ ਥੋੜੀ ਵੀਡੀਓ ਆਈ ਹੋਈ ਆ ਵਿੱਚੀ ਰੈਲੀ ਤੇ ਬੈਠਿਆਂ ਦੀ ਔਰ ਥੋੜੇ ਮੁੱਲੇ ਚ ਉਹ ਨੂੰ ਪੁੱਛ ਲਓ ਚੱਕਿਓ ਮੜੀ ਜੀ ਸ਼ਰਟ ਚੱਕਿਓ ਇੱਕ ਮਿੰਟ ਆਪਣੀ ਆ ਲੋ ਕੱਢਿਓ ਬਾਹਰ ਕੱਢਿਓ ਬਥਰ ਆ ਲੋ ਕਿਹੜੀ ਆ ਦਿਖਾਓ ਇਧਰੋਂ ਮਾਰਕਾ ਦਿਖਾਓ ਮੇਲ ਕਿਨੇ ਦਿੱਤੀ ਆ ਐਮਸੀ ਨੇ ਦਿੱਤੀ ਕੀ ਨਾਮ ਆ ਉਹਦਾ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਤੇ ਹੁਣ ਆਇਆ ਸੀ ਕੋਣ ਆਇਆ ਸੀ ਉਰੇ ਹੁਣੇ ਕਿਹੜੀ ਪਾਰਟੀ ਤੇ ਇੱਥੋਂ ਆਏ ਵਰਤਾਰੇ ਕੋਣ ਯਾਰ ਹਾਂਜੀ ਉੱਥੇ ਕੋਣ ਆਇਆ ਸੀ ਹੁਣੇ ਇਹ ਨਹੀਂ ਪਤਾ ਕਿਹੜੀ ਪਾਰਟੀ ਦੇ ਬੰਦੇ ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ ਲੀਡਰ ਹੀ ਆਏ ਹੁਣੇ ਲੀਡਰ ਜਿਹੜਾ ਐਮਸੀ ਆ ਤੁਹਾਡਾ ਉਹ ਕਿਹੜੀ ਪਾਰਟੀ ਦਾ ਆਇਤਰ ਆਓ ਥੋੜਾ ਨਹੀਂ ਕਿਹੜੀ ਪਾਰਟੀ ਦਾ ਪਮਾਈ ਪਾਰਟੀ ਕਿਹੜੀ ਆ ਜਿਵੇਂ ਪਾਰਟੀ ਦਾ ਨਹੀਂ ਜੀ ਕਾਂਗਰਸ ਦਾ ਉਮੀਦਵਾਰ ਆਮ ਆਦਮੀ ਪਾਰਟੀ ਬੀਜੇਪੀ ਕਿਹੜੀ ਪਾਰਟੀ ਆ ਅੱਜ ਜਿਹੜਾ ਹੱਥ ਉੱਤੇ ਪਾਇਆ ਹੋਇਆ ਇਹ ਇਹਨਾਂ ਦੀ ਪਾਰਟੀ ਸੀ ਆ ਜਿਹੜਾ ਤੁਹਾਡੇ ਉੱਥੇ ਕਾਗਜ਼ ਪਾਇਆ ਹੋਇਆ ਇੱਧਰ ਜੇ ਹਾਂ ਖੋਲਿਓ ਇਹਨੂੰ ਖੋਲਿਓ ਕਾਗਜ਼ ਹਾਂ ਲੋ ਮੈਟ੍ਰਲ ਕੋ ਰੱਖ ਲੈ ਨਾ ਲੈ ਠੀਕ ਹੈ ਜੀ ਫਾਇਦਾ ਦਿਹਾੜੀ ਲਾ ਕੇ ਆਏ ਆ ਕੋਈ ਨਹੀਂ ਇੱਥੇ ਆ ਆ ਖੋਲੋ ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ ਪੂਰਾ ਸਿੱਧਾ ਕਰਿਓ ਇਹ ਇਹ ਆਇਆ ਸੀ ਬੰਦਾ ਅੱਜ ਇੱਥੇ ਖੋਲਿਓ ਖੋਲਿਓ ਲਾ ਤੇ ਇਹ ਬੋਤਲ ਇਹਨਾਂ ਨਹੀਂ ਦਿੱਤੀ ਆ ਫਿਰ ਹਾਂ ਜੀ ਜਿਹੜੀ ਸ਼ਰਾਬ ਬੰਦ ਤੇ ਸੀ ਮਾਛੀ ਬੜਾ ਸਾਉ ਚ ਤੇ ਉਹ ਜੋੜੇ ਮੈਜਰ ਨੇ ਵੀ ਆਈ ਕਾਰ ਵੀ ਉਹਨੂੰ ਜਾਈ ਦੀ ਹੈ ਉਹ ਸਿਰਫ ਇੱਕ ਉਸ ਉਸ ਬੰਦੇ ਤੇ ਮੁਕੱਦਮਾ ਦਰਜ ਕਰਤਾ ਜਿਹੜਾ ਬੋਤਲ ਲੈ ਕੇ ਉੱਥੋਂ ਜਾ ਰਿਹਾ ਸੀ ਕੀ ਕਹੋ ਦੇਖੋ ਇਹ ਸ਼ਹੀਦਾਂ ਦੀ ਧਰਤੀ ਹੈ ਇਸ ਇਲਾਕੇ ਦਾ ਨਾਮ ਸ਼੍ਰੀ ਫਤਿਹਗੜ੍ਹ ਸਾਹਿਬ ਆ ਉਹ ਸ਼੍ਰੀ ਫਤਿਹਗੜ੍ਹ ਜਿੱਥੇ ਕਿ ਗੁਰੂ ਸਾਹਿਬ ਦੇ ਸਹਾਬਜਾਦੇ ਨੀਹਾਂ ਚ ਚੜਾ ਕੇ ਸ਼ਹੀਦ ਕੀਤੇ ਸੀ ਤੇ ਕਾਂਗਰਸੀ ਇਹ ਸਾਨੂੰ ਪਰੋਸ ਕੀ ਰਿਹਾ ਸ਼ਰਾਬ ਕਿ ਇਹ ਸ਼ਹੀਦਾਂ ਦੀ ਉਹਨਾਂ ਦੇ ਚੱਲਣ ਵਾਲੀ ਗੱਲ ਆ ਔਰ ਅੱਜ ਇਹਨਾਂ ਦੇ ਉੱਤੇ ਐਫਆਈਆਰ ਹੋਈ ਆ ਐਫਆਈਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ ਕਿਉਂਕਿ ਹੁਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਰਾਜ ਆ ਤੇ ਇਲੈਕਸ਼ਨ ਕਮਿਸ਼ਨ ਡਾਇਰੈਕਟ ਨਰਿੰਦਰ ਮੋਦੀ ਦੇ ਨਾਲ ਉਹ ਨਰਿੰਦਰ ਮੋਦੀ ਕਾਂਗਰਸੀਆਂ ਨੂੰ ਵਿਚਾਰ ਰਿਹਾ ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈਆ ਕੌਣ ਬਣਾ ਰਹੇ ਸੀ ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਮੈਂ ਸਮਝਦਾ ਕਿ ਲੋਕਾਂ ਨੂੰ ਵੀ ਅੱਖਾਂ ਖੋਲ ਲੈਣੀਆਂ ਚਾਹੀਦੀਆਂ ਨੇ ਕਿ ਕਾਂਗਰਸੀਏ ਸਾਡੇ ਜਵਾਕਾਂ ਨੂੰ ਕਿਦਾਂ ਨਸ਼ੇ ਦੀ ਲਤ ਲਾਉਂਦੇ